ਲੈ ਦੱਸ, ਮੈਂ ਤਾਂ ਗੱਡੀ ਸਾਫ਼ ਕਰਨੀ ਸੀ, ਕੱਪੜਾ ਇਹ ਚੱਕੀ ਬੈਠੀ ਆ, ਆਪਦੇ ਦੰਦ ਮੂੰਹ ਇਹ ਆਪ ਸਾਫ਼ ਕਰੀ ਜਾਂਦੀ ਹੈਗੀ। ਲੈ ਨੀ ਮੇਰਾ ਦੇ ਕੱਪੜਾ, ਕੋਈ ਨਵੀਂ ਚੀਜ਼ ਹੋ ਗਈ ਨਾ, ਚੱਕ ਕੇ ਪਹਿਲਾਂ ਆਪ ਉੱਤੇ ਬਹਿ ਜੂ, ਗੱਦੀ ਲਾ ਲੂ। ਆ ਦੇਖ ਲੈ, ਮੈਂ ਤਾਂ ਫਰੂਟੀ ਲਿਆਇਆ ਸੀ ਆਪਦੇ ਪੀਣ ਲਈ, ਇਹ ਆਪ ਚੱਕੀ ਫਿਰਦੀ ਹੈਗੀ। ਨਾ ਆਪ ਪੀਂਦੀ ਹੈ, ਨਾ ਉਹਨੂੰ ਪੀਣ ਦਿੰਦੀ ਹੈ। ਉਹ ਇਹ ਤੋਂ ਖੋਂਹਦੀ ਹੈ ਛੋਟੀ ਵੀ ਮੈਨੂੰ ਵੀ ਦੇ ਦੇ, ਤੂੰ ਕੱਲੀ ਕਿਉਂ ਆ? ਉਹ ਦਿੰਦੀ ਨਹੀਂ ਹੈਗੀ, ਉਹਦੇ ਚੱਕੀ ਫਿਰਦੀ, ਮੇਰੇ ਅੰਦਰ ਫਰੂਟੀ ਚੱਕ ਕੇ ਲੈ ਗਈ, ਸਾਰੀ ਪੀ ਗਈ ਉਹਨੂੰ ਅੰਦਰ ਚੂਸ ਚੂਸ। ਬਿਲਕੁਲ ਨਹੀਂ ਛੱਡਦੀਆਂ ਗੇ। ਇਹਨਾਂ ਦੇ ਐਨਰਜੀ ਦਾ ਇਹੀ ਹੈਗਾ, ਪੀ ਲੈਂਦੀਆਂ ਨੇ, ਫਿਰ ਐਂ ਬੈਟਰੀ ਵਾਂਗੂ ਚਾਰਜ ਹੋ ਜਾਂਦੀਆਂ ਨੇ, ਭੱਜੀ ਫਿਰਦੀਆਂ ਨੇ, ਨਾ ਧੁੱਪ ਦੇਖਣੀ, ਨਾ ਮੀਂਹ ਦੇਖਣਾ। ਦੇ ਲੈ, ਆਹ ਗੱਤਾ ਜਿਹਾ ਗਾ, ਇਹ ਪਤਾ ਨਹੀਂ ਕਿੱਥੇ ਪਿਆ ਸੀ ਅੰਦਰੋਂ ਲੱਕੜਾਂ 'ਚ, ਮਤਲਬ ਅੱਗ ਉੱਗ ਮੱਚ ਜੂ ਵੀ ਚੱਲ ਰੋਟੀ ਬਣਾ ਲਾਂਗੇ ਨਾ, ਇਹ ਅੰਦਰੋਂ ਚੱਕ ਲੈਂਦੀ ਆ। ਦੇਖ ਆਹ ਚੱਕੀ ਫਿਰਦੀ ਆ, ਦੇਖ ਦੇਖ ਕੇ ਮਸਤੀ ਚੜ੍ਹੀ ਹੁਣ। ਜੋ ਪੀਤਾ ਹੋਵੇ ਜੂਸ ਤਾਂ ਫਿਰ ਅੰਦਰ ਤਾਂ ਇਹਨਾਂ ਦੇ ਐਂ ਚਲੂਣੇ ਲੜਦੇ ਆ। ਦੇਖੀਂ, ਉਹ ਵੱਡੀ ਉੱਧਰ ਖੜ੍ਹੀ ਹੈਗੀ ਜਿੰਮੀ, ਹੁਣ ਉਹਦੇ ਕੋਲ ਜਾ, ਉਹ ਇਹ ਤੋਂ ਖੋਹੂਗੀ ਮੈਨੂੰ ਦੇ ਹੁਣ। ਦੇਖ, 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 ਇਹ ਪਤਾ ਨਹੀਂ ਇਹਨਾਂ ਨੇ ਕਿਹੜਾ ਤੰਦੂਰ ਬਾਲਣਾ। ਉਹ ਲੈ ਗਈ ਚੱਕ ਕੇ, ਉਹ ਦੇਖ ਕਿਵੇਂ ਲੜਦੀਆਂ ਨੇ ਗੀਆਂ। ਹੁਣ ਥੱਕ ਕੇ ਲੈ ਵੀ ਆਹ ਤਾਂ ਇਹਦਾ ਪੈਣ ਦਾ ਸਟਾਈਲ ਵੱਖਰਾ ਹੀ ਹੈਗਾ। ਦੇਖ ਕਿਵੇਂ ਮੇਜ਼ ਤੇ ਧਰਿਆ ਇਹਨੇ। ਆਹ ਇਹਨੂੰ ਉਠਾਉਂਦੇ ਵੀ ਚੱਲ ਮੇਰੇ ਨਾਲ ਖੇਡ, ਜੇ ਪੰਗੇ ਲੂ ਇਹਦੇ ਦੰਦ ਮਾਰਦੀ ਆ। ਉਹ ਦੇਖ ਟੇਢੀ ਝਾਕਦੀ ਤੇ ਪੰਗੇ ਤਾਂ ਲੈਂਦੀ ਆ। ਦੇਖ ਇਹਨੂੰ, ਇਹਦੇ ਕਨੀ ਹੁਣ ਭੌਂਕੂਗੀ, ਇਹਨੂੰ ਉਠਾਊਗੀ, ਚੱਲ ਖੇਡ। ਉਹ ਦੇਖ ਵੀ ਮੇਰੇ ਨਾਲ ਖੇਡੇ, ਉਹ ਖੇਡਦੀ ਨਹੀਂ ਹੈਗੀ। ਉਰੇ ਆ ਨੀ ਇੱਧਰ, ਸਾਰੀ ਦਿਹਾੜੀ ਖਾਣ ਤੇ, ਖਾ ਲੂ, ਭੱਜ ਲੂ, ਖਾ ਲੂ। ਇਹਨੂੰ ਬਸ ਇਹੀ ਸਦਮਾ ਲੱਗਿਆ, ਵਿਚਾਰੀ ਆ ਬੈਠੀ ਹੈਗੀ ਭੋਲੀ ਜਿਹੀ ਬਣੀ। ਜਿੰਮੂ, ਕੀ ਹੋਇਆ ਮੇਰੇ ਪੁੱਤ ਨੂੰ? ਹਾਂ, ਨਹੀਂ ਖੇਡਣਾ? ਆ ਦੇਖ ਹੁਣ ਇਹਨੂੰ ਉਠਾਊਗੀ, ਇਹਨੂੰ ਭੌਂਕ ਕੇ ਵੀ ਖੇਡ ਮੇਰੇ ਨਾਲ। ਉਹ ਦੇਖ ਬੈਠੀ ਭੌਂਕਦੀ ਆ ਉਹਨੂੰ ਵੀ ਉਠਾ। ਉਹ ਦੇਖ, ਉਹ ਦੇਖ ਕੰਨ ਜਿਹੇ ਖੜ੍ਹੇ ਕਰਦੀ। ਆ ਜਾ, ਚਲੋ ਜੀ, ਹੋ ਜਾਓ ਚਾਰਜ। ਪੀ ਲਿਆ ਦੁੱਧ, ਉਹਨੂੰ ਅੰਦਰ ਤਾੜਤਾ, ਉਹ ਫਿਰ ਹਟਦੀ ਨਹੀਂ ਹੈਗੀ। ਇੰਨੀ ਮਸਤੀ ਲਿਆਉਂਦੀਆਂ ਨੇ ਘਰ ਦੇ ਵਿੱਚ, ਸਰੇਆਮ ਹਟਦੀਆਂ ਨਹੀਂ ਹੈਗੀਆਂ ਇਹ। ਆ ਦੇਖ, ਆਹ ਤਾਂ ਅਜੇ ਵਿਚਾਰੀ ਸ਼ਰੀਫ ਹੈਗੀ, ਇਹ ਕੁਝ ਨਹੀਂ ਕਹਿੰਦੀ ਹੈਗੀ, ਜੇ ਇਹਨੂੰ ਕਹਿ ਦੋ ਟਿਕ ਕੇ ਬਹਿ ਜਾਂਦੀ ਆ। ਆਹ ਇਹਨੇ ਸਾਰਾ ਘਰ ਸਿਰ ਤੇ ਚੱਕਣਾ ਹੁੰਦਾ, ਲਾਲ ਜਿਹੀ ਟਿੱਕੇ ਜਿਹੀ ਵਾਲੀ ਨਿੱਕੀ ਜਿਹੀ ਨੇ ਗੇ, ਖੜਦੀ ਨਹੀਂ ਹੈਗੀ ਕਿਤੇ। ਆ ਦੇਖ, ਪਤਾ ਨਹੀਂ ਕੀ ਕਰੀ ਜਾਂਦੀ ਇੱਥੇ ਹੁਣ। ਹਰ ਇੱਕ ਚੀਜ਼ ਹੋਵੇ, ਦੇਖ, ਦੇਖ, ਦੇਖ। ਪੀ ਲਿਆ ਦੁੱਧ, ਕਰ ਲਿਆ ਹਜਮ, ਚਲੋ ਜੀ ਹੁਣ ਗੱਡੀ ਥੱਲੇ। ਗੱਡੀ ਥੱਲੇ ਪੈਣ ਦੀ ਇਹਨਾਂ ਦੀ ਹੁੰਦੀ ਹੈ ਵੀ ਹਾਂ ਹੁਣ ਦੋ ਘੜੀਆਂ ਸੌਂ ਜਾ ਜਿੰਮੀ ਵਿਚਾਰੀ। ਆਹ ਤਾਂ ਵਿਚਾਰੀ ਸਿਆਣੀ ਆ, ਆਹ ਬੜੀ ਤੇਜ਼ ਹੈਗੀ, ਪਤਾ ਨਹੀਂ ਕਿਹੜੇ ਜਨਮ ਦਾ ਵੈਰ ਕੱਢ ਰਹੀ ਹੈ। ਆ ਜਾ, ਆ ਜਾ ਛੇਤੀ, ਦੇਰ ਹੋ ਗਈ ਸੀ, ਕੱਢ ਲਾ ਉਹਨੂੰ ਬਾਹਰੇ। ਇਹ ਉਹਨੂੰ ਬਾਹਰੇ ਕੱਢਦੀ ਹੁੰਦੀ ਨਾ ਕਈ ਵਾਰ ਵੀ ਆ ਜਾ ਚੱਲ ਮੇਰੇ ਨਾਲ ਵੀ ਖੇਡੇ ਕਰੇ, ਜੇ ਉਹਨੂੰ ਤਾੜ ਦਿੰਦੇ ਹੈਗੇ। ਆਹ ਦੇਖੋ ਨਾ, ਇੱਧਰ ਮਗਰ ਮਗਰ, ਮੇਰੇ ਮਗਰ ਮਗਰ ਭੱਜੀ ਆਊਗੀ, ਬਿਲਕੁਲ ਨਹੀਂ ਖੜਨਾ ਹੈ ਨਾ। ਉਹ ਦੇਖ, ਦੇਖਦੀ ਆ। ਆ ਜਾ ਉਰੇ ਆ ਜਾ, ਨਹੀਂ ਆਉਣਾ, ਧੁੱਪ ਆ ਗਈ, ਧੁੱਪ ਤੋਂ ਚੱਲਦੀ ਵੀ ਹਾਂ ਧੁੱਪ ਆ ਗਈ, ਮੈਨੂੰ ਬੁਲਾ ਰਿਹਾ ਹੈਗਾ। ਚਲੋ ਜੀ, ਹੋ ਗਈਆਂ ਨੀਂਦਾਂ ਪੂਰੀਆਂ, ਹੁਣ ਚਲੋ ਬਾਹਰੇ, ਹੁਣ ਪਾਓ ਆਪਾਂ ਮਸਤੀ ਕਰੋ। ਚਲੋ, ਚਲੋ, ਚਲੋ ਜੀ, ਚਲੋ, ਬਹੁਤ ਟਾਈਮ ਹੋ ਗਿਆ ਸੁੱਤਿਆਂ ਨੂੰ, ਸਾਰਾ ਦਿਨ ਲੰਘ ਗਿਆ ਸੁੱਤਿਆਂ ਨੂੰ। ਖਾ ਲਿਆ, ਆਰਾਮ ਕਰ ਲਿਆ, ਫਿਰ ਚੱਲ ਪਏ। ਚਲੋ ਜੀ, ਹੋ ਗਈ ਬੈਟਰੀ ਚਾਰਜ, ਲੱਗ ਗਈ। ਨਾ ਕੋਈ ਦੀਂਹਦਾ ਬਾਹਰੇ, ਨਾ ਕੋਈ ਸੜਕ ਤੇ ਕੋਈ ਲੰਘੂਗਾ, ਉਹਨੂੰ ਵੱਢੂਗੀ। ਕੋਈ ਲੰਘਣ ਨਹੀਂ ਦੇਣਾ ਪਹੀ ਤੇ, ਚਾਹੇ ਕੋਈ ਬੰਦਾ ਤੁਰਿਆ ਫਿਰਦਾ ਵੀ ਕਿ ਲੰਘਦਾ ਕਿਉਂ, ਵੀ ਅਸੀਂ ਤਾਂ ਪਹੀ ਮੁੱਲ ਲੈਣੀ ਹੈਗੀ। ਜਾ ਜਾ ਦੇ ਸਾਰੇ ਪਾਸੇ ਗੇੜੇ ਦੇ, ਦੇਖ ਲੰਘਣ ਨਾ ਦੇ ਕਿਸੇ ਸਾਈਡ। ਚੱਕਿਆ ਮੂੰਹ ਉੱਪਰ। ਇੰਨੀ ਨਿੱਕੀ ਜਿਹੀ ਟਿੱਡੀ ਨਾ ਇਹ ਤੇਜ਼ ਆ ਗਈ, ਕਿਸੇ ਨੂੰ ਘਰੇ ਵੜਨ ਨਹੀਂ ਦਿੰਦੀ, ਗਲੀ 'ਚ ਲੰਘਣ ਨਹੀਂ ਦਿੰਦੀ, ਨਾ ਕਿਸੇ ਨੂੰ ਖਾਣ ਦਿੰਦੀ ਆ, ਨਾ ਕੁਝ ਕਰਨ ਦਿੰਦੀ ਆ। ਜੋ ਕੋਈ ਚੀਜ਼ ਹੋਵੇ ਚੱਕ ਕੇ ਲੈ ਜਾਂਦੀ ਆ, ਇਹ ਛੱਡਦੀ ਬਿਲਕੁਲ ਨਹੀਂ ਹੈਗੀ 1% ਵੀ। ਆਹ ਅੰਬ ਦੀਆਂ ਸੀ, ਮੈਂ ਛਿਲਕਾ ਸਿੱਟੀਆਂ ਸੀ, ਉਹ ਚੱਕ ਕੇ ਲੈ ਗਈ ਅੰਬ।
ਆਹ ਦੇਖ, ਆਹ ਦੇਖ, ਧੁੱਪ ਦੇਖ, ਸਿਖਰ ਦੁਪਹਿਰ ਹੈਗਾ, ਕੋਈ ਆਉਂਦਾ ਜਾਂਦਾ ਵੀ ਕਿਉਂ ਲੰਘਦਾ, ਵੀ ਕਾਹਤੋਂ ਕੋਈ ਲੰਘ ਰਿਹਾ ਹੈਗਾ, ਵੀ ਮੈਂ ਇਕੱਲੀ ਹੀ ਉੱਥੇ ਰਹਾਂ। ਉਹ ਦੇਖੋ, ਵਿਚਾਰੇ ਦੋ ਆਏ ਨੇ ਕੋਈ, ਤੇ ਉਹਨਾਂ ਨੂੰ ਭੌਂਕੀ ਜਾਂਦੀ ਹੈ। ਦੇਖ ਦੇਖ, ਨਿੱਕੀ ਜਿਹੀ ਝੋਲੇ 'ਚ ਪਾ ਕੇ ਲੈ ਕੇ ਨਾ ਤੈਨੂੰ। ਆਹ ਦੇਖ ਆ ਵੀ ਉਹਨੇ ਛੱਡਣਾ ਨਹੀਂ ਕਿਤੇ ਕੋਈ, ਤੈਨੂੰ ਬਗਲੀ 'ਚ ਪਾ ਕੇ ਲੈ ਜਾਊ। ਉਹ ਦੇਖੋ, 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 ਡਰਦੀ ਨਹੀਂ ਹੈਗੀ ਵੀ ਉਹ ਕਿੱਡੇ ਵੱਡੇ ਨੇ, ਵੀ ਮੇਰਾ ਸਰੀਰ ਦੇਖ ਕਿੱਡਾ ਗਾ ਨਹੀਂ ਹੈਗਾ। ਆ ਕੱਲ੍ਹ ਤਰਬੂਜ ਖਾਧਾ ਸੀਗਾ, ਵੀ ਚੱਲ ਉਹਦਾ ਛਿਲਕਾ ਜਿਹਾ ਸੀਗਾ, ਇਹਨੇ ਰੱਖ ਲਿਆ ਸਾਈਡ ਤੇ, ਤੇ ਇਹਨੂੰ 2 ਦਿਨ ਬੇਹੀ ਚੀਜ਼ ਸਵਾਦ ਆਉਂਦੀ ਹੈ, ਕਿਵੇਂ ਲੱਗੀ ਪਈ ਆ ਖਾਣ। ਪਤਾ ਨਹੀਂ ਕਿਹੜਾ ਇਹਦੇ ਵਿੱਚ ਰਸ ਇਕੱਠਾ ਹੋ ਜਾਂਦਾ ਗਾ। ਹੁਣ ਸਾਰਾ ਖਾ ਜਾਣਾ। ਉਹ ਆ ਗਈ, ਵੱਡੀ ਵੀ ਆ ਗਈ, ਹੁਣ ਦੇਖੀਂ ਉਹ ਵੀ ਇਹਦੇ ਕੋਲੋਂ ਲਊਗੀ, ਮੈਨੂੰ ਵੀ ਦੇ ਦੇ। ਆ ਦੇਖ, ਇਹ ਇਹਦੇ ਨਾਲ ਬਸ ਖਾਣ ਤੇ ਇਹਨੇ ਲੱਕ ਬੰਨ੍ਹਿਆ। ਚੱਕ ਲੈ, ਚੱਕ ਲੈ, ਖਾ ਲੈ, ਛੱਡੀਂ ਨਾ, ਖਾ ਲਓ ਦੋਨੇ ਕੱਚਾ। ਚੱਕ ਲੈ ਤੂੰ ਵੀ, ਬੇਹੀ ਚੀਜ਼। ਉਹ ਲੈ ਗਈ ਚੱਕ ਕੇ। ਇਹ ਉਹ ਤੋਂ ਖੋਂਹਦੀ ਰਹਿੰਦੀ ਹੈ, ਇਹ ਉਹ ਤੋਂ ਖੋਂਹਦੀ ਰਹਿੰਦੀ, ਉਹ ਲੈ ਗਈ। ਚਲੋ ਜੀ, ਚਲੋ, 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 ਖਾ ਲਓ, ਖਾ ਲਓ ਕੱਚਾ ਤਰਬੂਜ। ਇਹ ਬੇਹੀਆਂ ਚੀਜ਼ਾਂ ਇਹਨਾਂ ਨੂੰ ਸਵਾਦ ਲੱਗਦੀਆਂ ਨੇ। ਅਗਰ ਤੁਸੀਂ ਸਾਡੇ Jimmy Sweet Dog ਤੇ ਆਏ ਹੋ ਨਾ, ਤਾਂ ਜੇ ਵੀਡੀਓ ਇਹਨਾਂ ਦੀ ਚੰਗੀਆਂ ਲੱਗਦੀਆਂ ਨੇ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਵੀ ਇੱਕ ਤੁਹਾਡੇ ਪਿਆਰ ਦੇ ਭੁੱਖੇ ਹੁੰਦੇ ਨੇ। ਚਲੋ ਬੋਲ ਨਹੀਂ ਸਕਦੇ, ਪਰ ਇਹਨਾਂ ਦੀ ਫੀਲਿੰਗਾਂ ਹੁੰਦੀਆਂ ਨੇਗੀਆਂ। ਤੇ ਹੁਣ ਹੋ ਚੁੱਕੀ ਹੈ ਰਾਤ। ਹੁਣ ਪੂਰਾ ਦਿਨ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਪੂਰੀ ਮਸਤੀ ਕਰਨੀ ਹੁੰਦੀ ਹੈ। ਜਦੋਂ ਇਹ ਮਸਤੀ ਕਰਕੇ ਹਟ ਜਾਂਦੇ ਨੇ, ਫਿਰ ਆਰਾਮ ਨਾਲ ਚਲੋ ਜੀ ਅੰਦਰ। 9-10 ਵਜੇ ਜਦੋਂ ਸਾਰੇ ਸੌਣਗੇ, ਫਿਰ ਇਹਨਾਂ ਨੇ ਸੌਣਾ, ਓਨਾ ਟਾਈਮ ਨਹੀਂ ਨਾ ਟਿਕਣਾ ਹੈਗਾ। ਜਾਂਦੇ ਆਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.